ਜੈਤੋ ਚ ਇੰਨੇ ਕੁ ਬੰਦੇ ਪੱਤਰਕਾਰ ਤੁਹਾਡੇ ਨਾਲੋਂ ਵੱਧ ਨੇ, ਪਹਿਲੀ ਗੱਲ ਤਾਂ।
ਇਹ ਪਹਿਲੀ ਗੱਲ ਹੀ ਕਰਕੇ ਹਟੇ ਸੀਗੇ।
ਹੁਣ ਮੈਂ ਤੁਹਾਨੂੰ ਦੱਸਦਾ, ਸੁਣਾਉਣਾ ਗੱਲ, ਪਹਿਲਾਂ ਮੇਰੀ ਪੂਰੀ ਸੁਣ ਲਓ, ਹੁਣ ਵਿੱਚ ਨਾ ਬੋਲਿਓ। ਨੰਬਰ 2, ਚਾਰ ਕੁ ਬਜ਼ੁਰਗ ਜੇ ਨਾਲ ਆਏ ਹੋ ਤਾਂ ਬਹਿ ਜਾਓ, ਬਹਿਣਾ ਤਾਂ ਫਿਰ ਬਹਿ ਜਾਓ, ਜੇ ਨਸ਼ੇ ਵਿਰੁੱਧ ਬਹਿ ਜਾਓ ਤਰਪਾਲ ਤੇ, ਜਾਂ ਤਾਂ ਬਹਿ ਜਾਓ, ਜਾਂ ਤਾਂ ਜਿਹਨੇ ਬਹਿਣਾ ਉਹ ਤਾਂ ਸਾਡੇ ਨਾਲ ਆ, ਨਹੀਂ ਸੀਆਈਡੀ ਵਾਲੇ ਤਾਂ ਖੜਨਗੇ, ਜਾਂ ਵੇਚਣ ਵਾਲੇ ਜਾਂ ਪੱਤਰਕਾਰ ਤਾਂ ਖੜਨਗੇ, ਜਿਹੜੇ ਨਾਲ ਨੇ ਉਹ ਬਹਿ ਜਾਓ। ਹਾਂ, ਜਿਹਨੇ ਬਹਿਣਾ ਉਹ ਬਹਿ ਜਾਓ, ਜਿਹਨੇ ਗੱਲਾਂ ਸੁਣਨੀਆਂ, ਨਹੀਂ ਜਿਹਨੇ ਜਾਣਾ ਉਹ ਜਾਓ। ਕਿਉਂ ਸੀਆਈਡੀ ਦਾ ਸਾਨੂੰ ਪਤਾ ਲੱਗ ਜੇ ਵੀ ਸੀਆਈਡੀ ਵਾਲੇ ਬੰਦੇ ਖੜੇ ਨੇ। ਬਾਕੀ ਬਹਿ ਜਿਹੜੇ ਸੀਆਈਡੀ ਵਾਲੇ ਨੇ, ਜਿਹੜੀ ਸਾਡੇ ਉਹ ਨਹੀਂ ਕਰਨਾ ਇਹ, ਉਹ ਬਹਿ ਜਾਓ ਭਰਾ ਬਣ ਕੇ, ਸਾਫ਼ ਜਿਹੀ ਗੱਲ ਹੈ। ਸੀਆਈਡੀ ਵਾਲਾ ਡਿਊਟੀ ਹੁੰਦੀ ਹੈ, ਉਹਨਾਂ ਦੀ ਡਿਊਟੀ ਕਰਨੀ ਹੈ ਵਿਚਾਰਿਆਂ ਨੇ, ਇੰਟੈਲੀਜੈਂਸੀ ਦਾ ਕੰਮ ਹੈ, ਰਿਪੋਰਟ ਭੇਜਣੀ ਹੈ। ਤੁਹਾਡੇ ਉਰੇ ਨਸ਼ਾ ਬਹੁਤ ਵਿਕਦਾ, ਮੈਨੂੰ ਪਤਾ ਖੁੱਲ੍ਹਾ ਵਿਕਦਾ। ਕੱਲ੍ਹ ਆਪਾਂ ਨੂੰ ਮੁੰਡਿਆਂ ਨੇ ਪਰਸੋਂ ਪ੍ਰੋਗਰਾਮ ਉਲੀਕਿਆ ਵੀ ਭਾਈ ਤੁਸੀਂ ਸਾਡੇ ਉਰੇ ਆਉਣਾ, ਆਪਾਂ ਉਹਨਾਂ ਨਾਲ ਵਾਅਦਾ ਕਰ ਲਿਆ ਵੀ ਭਾਈ ਆਵਾਂਗੇ। ਜਦੋਂ ਮੁੰਡਿਆਂ ਨੇ ਵੀਡੀਓ ਪਾਤੀ, ਉਹਨਾਂ ਨੂੰ ਇੰਟੈਲੀਜੈਂਸੀ ਇੱਥੋਂ ਦੀ ਸੀਆਈ, ਇੱਥੋਂ ਦੇ ਪੁਲਿਸ ਮੁਲਾਜ਼ਮ ਕਹਿਣ ਲੱਗੇ ਤੁਸੀਂ ਕਿਉਂ ਸੱਦਦੇ ਹੋ, ਕਿਉਂ ਬੁਲਾ ਰਹੇ ਹੋ, ਕੀ ਕਾਰਨ ਹੈ? ਉਹ ਕਹਿੰਦੇ ਜੀ ਨਸ਼ੇ ਦਾ ਪ੍ਰਚਾਰ ਕਰਨਾ। ਕਰਨਾ ਵੀ ਬਾਈ ਅਸੀਂ ਇਕੱਲਾ ਪ੍ਰਚਾਰ ਹੀ ਹੈ, ਅਸੀਂ ਕਿਸੇ ਨਾਲ ਲੜਦੇ ਨਹੀਂ, ਅਸੀਂ ਕਿਸੇ ਨੂੰ ਮਾਰਦੇ ਨਹੀਂ, ਅਸੀਂ ਕਿਸੇ ਨੂੰ ਕੁੱਟਦੇ ਨਹੀਂ, ਅਸੀਂ ਤਾਂ ਸਿਰਫ ਨਸ਼ੇ ਦੇ ਵਿਰੁੱਧ ਆਵਾਜ਼ ਚੱਕਣੀ ਹੈ, ਜਗਾਉਣਾ ਹੈ ਸੁੱਤੇ ਪਏ ਲੋਕਾਂ ਨੂੰ, ਜਿਹੜੇ ਮਾਵਾਂ ਦੇ ਪੁੱਤ ਨਿੱਤ ਮਰ ਰਹੇ ਨੇ। ਕਿਉਂ ਮਰ ਰਹੇ ਨੇ ਉਹ? ਨਸ਼ਾ ਕਿਉਂ ਵਿਕ ਰਿਹਾ? ਕਿਹਦੀ ਉਹ ਡਿਊਟੀ ਹੈ? ਸਾਡੀ ਡਿਊਟੀ ਤਾਂ ਹੈ ਨਹੀਂ, ਡਿਊਟੀ ਤਾਂ ਉਹ ਪ੍ਰਸ਼ਾਸਨ ਦੀ ਹੈ। ਪ੍ਰਸ਼ਾਸਨ ਉਹ ਤੇ ਨੱਥ ਕਿਉਂ ਨਹੀਂ ਪਾ ਰਿਹਾ? ਕਿਉਂ ਨਹੀਂ ਹੱਥ ਪਾਉਣ ਚ ਕਾਮਯਾਬ ਹੋ ਰਿਹਾ? ਕੀ ਵੱਡੇ ਅਫਸਰਾਂ ਨੂੰ ਪਤਾ ਨਹੀਂ ਜਾਂ ਛੋਟੇ ਅਫਸਰਾਂ ਨੂੰ ਨਹੀਂ ਪਤਾ? ਕਿਹਦਾ ਮੇਲ ਆ, ਕਿਹਦਾ ਸੁਮੇਲ ਹੈ? ਕੌਣ ਹਫ਼ਤਿਆਂ 'ਚ ਜਾ ਕੇ ਪੈਸੇ ਲੈਂਦਾ, ਕੌਣ ਹਫ਼ਤੇ ਬੰਨ੍ਹਦਾ, ਕੌਣ ਮੁਲਾਜ਼ਮ 300 ਦੀ ਬਿੱਟ ਫੜ ਕੇ ਡੰਡੇ ਮਾਰ ਕੇ ਕੁੱਟ ਕੇ 30,000 ਰੁਪਇਆ ਲੈਂਦਾ, 40,000 ਰੁਪਇਆ, 50,000 ਰੁਪਇਆ ਲੈਂਦਾ? ਕੋਈ ਇੱਕ ਅੱਧੀ ਮਛਲੀ ਗੰਦੀ ਹੁੰਦੀ ਆ, ਸਾਰਾ ਤਲਾਬ ਨਹੀਂ ਗੰਦਾ ਹੁੰਦਾ, ਉਹ ਸਾਰੇ ਸਮਾਜ ਨੂੰ ਗੰਦਾ ਕਰ ਦਿੰਦੀ ਆ। ਵੀਰੋ, ਇਹ ਨਸ਼ਾ ਬਹੁਤ ਭਿਆਨਕ ਚੀਜ਼ ਹੈ। ਅੱਜ ਆਪਾਂ ਇਸ ਨੂੰ ਬੜ੍ਹਾਵਾ ਦੇਵਾਂਗੇ, ਕੱਲ੍ਹ ਨੂੰ ਇਹ ਵਧੂ ਵਧੂ। ਅੱਜ ਤੁਸੀਂ ਜਿੰਨੇ ਕੁ ਹੈਗੇ ਹੋ ਜਾਗਦੀਆਂ ਜ਼ਮੀਰਾਂ ਵਾਲਿਓ, ਦੇਖੋ ਮੈਂ ਤੁਹਾਨੂੰ ਕਹਿ ਕੇ ਜਾਣਾ, ਤੁਸੀਂ ਉਹੀ ਬੰਦੇ ਖੜੇ ਹੋ ਦਰਬਾਰ ਸਾਹਿਬ 'ਚ ਝੋਲੀ ਭਰ ਕੇ ਵੀ ਅਸੀਂ ਨਸ਼ੇ ਖਿਲਾਫ ਲੜਾਂਗੇ, ਨਸ਼ੇ ਖਿਲਾਫ ਕੰਮ ਕਰਾਂਗੇ, ਪਰ ਕਿਸੇ ਨਾਲ ਲੜਦੇ ਨਹੀਂ। ਕੋਈ ਤੁਹਾਨੂੰ ਗਾਲ ਕੱਢੇ, ਕੋਈ ਤੁਹਾਨੂੰ ਮੰਦਾ ਬੋਲੇ, ਤੁਸੀਂ ਡਰਨਾ ਨਹੀਂ, ਨਾ ਲੜਨਾ। ਤੁਹਾਨੂੰ ਧਮਕੀਆਂ ਆਉਣਗੀਆਂ, ਪੁਲਿਸ ਤੁਹਾਨੂੰ ਡਰਾਊਗੀ। ਕਿਉਂ? ਜਿਹਦਾ ਕੰਮ ਬੰਦ ਹੋਊ, ਮੇਨ ਤਾਂ ਹੀ 10 ਲੱਖ ਰੁਪਏ ਦੀ ਇਨਕਮ ਆ ਦਿਨ ਤੋਂ ਸੇਲ ਆ, ਚਿੱਟੇ ਤੋਂ ਜਾਂ ਮੈਡੀਕਲ ਤੋਂ, ਉਹ ਤੁਹਾਨੂੰ ਡਰਾਉਣਗੇ। ਫਿਰ ਉਹ ਗਾਹਾਂ ਜਿਹੜੇ ਉਹਨਾਂ ਨੇ ਪਾਲੇ ਹੁੰਦੇ ਆ 20-20 ਹਜ਼ਾਰ, 30-30 ਹਜ਼ਾਰ ਤੇ ਉਹਦੇ ਥਰੂ ਡਰਾਉਣਗੇ। ਤੁਸੀਂ ਸਾਫ਼ ਜਮਾ ਬਾਬੇ ਨਾਨਕ ਦੇ ਰਾਹ ਦੇ ਘਰ ਦੀ ਗੱਲ ਕਰਨੀ ਹੈ ਵੀ ਜੀ ਦੇਖੋ, ਅਸੀਂ ਤਾਂ ਨਸ਼ਾ ਮੁਕਾਉਣਾ, ਜਾਗਰੂਕਤਾ ਫੈਲਾਉਣੀ ਹੈ। ਇੱਕ ਬੰਦਾ ਤਿੰਨ ਬੰਦਿਆਂ ਨੂੰ ਗਾਹਾਂ ਕਹੋ ਵੀ ਨਸ਼ਾ ਬੰਦ ਕਰਾਉਣਾ, ਜਿਹਦੀਆਂ ਅੱਖਾਂ ਸਾਹਮਣੇ ਨਸ਼ਾ ਵਿਕਦਾ, ਉੱਥੇ ਜਾ ਕੇ ਤੁਸੀਂ ਮਾਈਕ ਲੈ ਕੇ ਹੋਕਾ ਦੇਣਾ ਵੀ ਨਸ਼ਾ ਵੇਚਣੋਂ ਬੰਦ ਕਰ ਦਿਓ। ਉੱਥੋਂ ਦੀਆਂ ਵੀਡੀਓ ਬਣਾਉਣੀਆਂ, ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਉਣੀਆਂ। ਹੁਣ ਤੁਹਾਨੂੰ ਮੈਂ ਗੱਲ ਦੱਸਦਾ, ਜਿੱਦੇ ਮੈਂ ਲਹਿਰ ਪਹਿਲੇ ਦਿਨ ਸ਼ੁਰੂ ਕਰੀ ਆ, ਤੁਹਾਡੀ ਜੈਤੋ ਦਾ ਪੱਤਰਕਾਰ ਆ ਮਨਿੰਦਰ ਜੋਤ, ਮੇਰੇ ਕੋਲੇ ਪਹਿਲੇ ਦਿਨ ਪਹੁੰਚਿਆ। ਇਹ ਵੀ ਮੇਰੀ ਟੀਮ ਦਾ ਮੈਂਬਰ ਇੱਕ ਤਰ੍ਹਾਂ ਦਾ।
ਜਦੋਂ ਇਹ ਪਹਿਲੇ ਦਿਨੋਂ ਮੇਰੇ ਨਾਲ ਖੜਿਆ, ਮੇਰੇ ਘਰੇ ਗਿਆ ਜਿੰਨੇ ਵਾਰ ਮੈਨੂੰ ਫੜਿਆਗਾ, ਤੁਹਾਡੇ ਸ਼ਹਿਰ ਚੋਂ ਵੀ ਇਸ ਲਹਿਰ 'ਚ ਹਿੱਸਾ ਪਹਿਲੇ ਦਿਨੋਂ ਪਿਆ ਹੋਇਆ। ਸੋ ਇਹ ਤਾਂ ਪਵਿੱਤਰ ਧਰਤੀ ਆ, ਦਸਵੇਂ ਪਾਤਸ਼ਾਹ ਦੀ ਧਰਤੀ ਆ, ਔਰ ਚਰਨ ਭਾਗ ਲਾਏ ਹੋਏ ਨੇ। ਸੋ ਤੁਸੀਂ ਸਾਰਿਆਂ ਨੇ ਗੁਰਦੁਆਰੇ ਚੋਂ, ਤੁਹਾਡਾ ਸ਼ਹਿਰ ਹੈ, ਤੁਸੀਂ ਸਾਫ਼ ਕਰਨਾ। ਮੈਂ ਉਰੇ ਕਿੰਨਾ ਚਿਰ, 1 ਘੰਟਾ, 2 ਘੰਟੇ, 3 ਘੰਟੇ, ਤੁਸੀਂ ਕਹਿੰਦੇ ਹੋ ਗੇੜਾ ਦੇ ਦਾਂ, ਗੇੜਾ ਦੇਣ ਦਾ ਕੀ ਫਾਇਦਾ ਹੈ? ਕੁਝ ਮਿਲਣਾ ਨਹੀਂ, ਕੁਝ ਕਰਨਾ ਨਹੀਂ। ਜਾਂ ਤਾਂ ਕੋਈ ਮੰਗਾਓ ਗ੍ਰਾਮ 2 ਗ੍ਰਾਮ ਕਿਸੇ ਘਰੋਂ, ਉੱਥੇ ਵਗ ਜਾਂਗੇ, ਜਾਂ ਕੋਈ ਗੋਲੀਆਂ ਮੰਗਾਓ। ਇਹ ਕੰਮ ਤੁਸੀਂ ਜਦੋਂ ਮੈਂ ਅੱਜ ਵਗ ਜੂ ਫਿਰ ਵਿੱਚ ਲੱਗਣਗੇ, ਉਦੋਂ ਤੁਸੀਂ ਪ੍ਰੋਸੀਜਰ ਲਾਉਣਾ ਹੈ। ਕਿਵੇਂ ਲਾਉਣਾ ਹੈ? ਕੈਮਰਿਆਂ ਨਾਲ, ਵੀਡੀਓਆਂ ਨਾਲ ਸਾਰਾ ਕੁਝ, ਪੈਸੇ ਦੇ ਕੇ ਬੰਦਾ ਭੇਜਣਾ, ਉਹ ਤੋਂ ਸਮਾਨ ਮੰਗਾਉਣਾ। ਨਸ਼ੇੜੀ ਜਿਹੜੇ ਬਲੈਕ ਨਹੀਂ ਕੁੱਟਣੇ। ਇੱਕ ਕਿਤੇ ਕੋਈ 200, 300, 400 ਦੀ ਬਿੱਟ ਲੈ ਕੇ ਆ, ਉਹਦੀ ਜੇਬਾਂ 'ਚ ਨਹੀਂ ਹੱਥ ਮਾਰਨੇ। ਉਹ ਜਿਹੇ ਗਰੀਬ ਮਾਰਦੀ ਕੀ ਕਰਨੀ, ਇਹ ਤਾਂ ਮਰੀਜ਼ ਹੈ। ਜਿੱਥੋਂ ਉਹ ਲੈ ਕੇ ਆਇਆ ਮੇਨ ਹੱਬ, ਉਹਦੇ ਖਿਲਾਫ ਟਾਰਗੇਟ ਰੱਖਣਾ ਆਪਾਂ। ਤੇ ਇੱਕ ਕਿਤੇ ਵੀ ਜ਼ੁਲਮ ਹੁੰਦਾ, ਦੇਖੋ ਮੈਨੂੰ ਦੋ ਤਿੰਨ ਵਾਰ ਚੱਕ ਲਿਆ, ਕੋਈ ਚੱਕਰ ਨਹੀਂ, ਫੇਰ ਚੱਕ ਲੈਣ, ਗੋਲੀ ਮਾਰਨ, ਕੋਈ ਚੱਕਰ ਨਹੀਂ, ਪੱਕਾ ਅੰਦਰ ਛੱਡ ਦੇਣ, ਕੋਈ ਚੱਕਰ ਨਹੀਂ। ਕੱਲ ਭਾਨਾ ਸਿੱਧੂ ਪਹਿਲਾਂ ਚੱਕ ਲਿਆ, ਕੱਲ 26 ਜਨਵਰੀ ਵਾਲੇ ਦਿਨ ਇਹਨਾਂ ਨੇ ਮੁਬਾਰਕਾਂ ਦਿੱਤੀਆਂ 26 ਜਨਵਰੀ ਦੀਆਂ। 379 ਬੀ ਦਾ ਚੋਰੀ ਦਾ ਪਰਚਾ ਪਾਇਆ, ਚੈਨੀ ਪੱਟਣ ਦਾ। ਔਰੰਗਜ਼ੇਬ ਦਾ ਰਾਜ ਹੈ ਕੀ ਇਹ? ਹੈ ਉਹ ਤਾਂ ਕੀ, ਕਿਹਦਾ ਰਾਜ ਹੈ ਇਹ? ਕੀ ਇੱਕ ਪੰਜਾਬੀ ਰਾਜ ਕਰ ਰਿਹਾ ਉਰੇ? ਆਪਾਂ ਨਾ ਤਾਂ ਕਿਸੇ ਪਾਰਟੀ ਦੇ ਵਿਰੋਧੀ ਆ, ਇੱਕ ਗੱਲ ਹੋਰ ਹੈ, ਨਾ ਤਾਂ ਮੈਂ ਤੁਹਾਨੂੰ ਕਹਾਂ ਇਹਨੂੰ ਵੋਟਾਂ ਪਾਓ, ਨਾ ਤੁਹਾਨੂੰ ਕਹਾਂ ਇਹਨੂੰ ਪਾਓ, ਵੋਟਾਂ ਵਾਲੀ ਮਰਜ਼ੀ ਤੁਹਾਡੀ ਹੈ। ਅਸੀਂ ਰਾਜਨੀਤਿਕ ਨਹੀਂ, ਅਸੀਂ ਇਕੱਲੇ ਨਸ਼ੇ ਵਾਲੀ ਜੰਗ ਵਾਲੇ ਬੰਦੇ ਆ। ਨਾ ਹੀ ਅਸੀਂ ਕਿਸੇ ਤੋਂ ਪੈਸੇ ਲੈਣੇ ਆ, ਨਾ ਹੀ ਅਸੀਂ ਕਿਸੇ ਤੋਂ ਪੈਸੇ ਮੰਗਣੇ ਆ। ਅੱਛਾ, ਕਿਸੇ ਗਰੀਬ ਨੂੰ ਤੰਗ ਵੀ ਨਹੀਂ ਕਰਨਾ। ਜੇ ਕੋਈ ਪਹਿਲਾਂ ਵੇਚਦਾ ਸੀ, ਉਹਨੂੰ ਸੁਧਰਦਾ ਤਾਂ ਉਹਨੂੰ ਸੁਧਰ ਜਾਣ ਦਿਓ। ਜੇ ਕੋਈ ਨਸ਼ੇ ਵਾਲਾ ਤੁਹਾਨੂੰ ਕਹਿੰਦਾ ਵੀ ਭਾਈ ਮੈਂ ਨਸ਼ਾ ਛੱਡਣਾ ਹੈ, ਉਹਦਾ ਨਸ਼ਾ ਵੀ ਛੁਡਾਓ, ਠੀਕ ਹੈ ਨਾ? ਕਿਸੇ ਆਮਲੀ ਨੂੰ ਵੀ ਨੀ ਤੰਗ ਕਰਨਾ। ਸੋ ਇਕੱਠੇ ਹੋ ਕੇ ਲੜੋ। ਹੁਣ ਮੰਦਰ ਆ ਸਾਡਾ ਬਚਪਨ ਦਾ, ਮੇਰਾ ਰਿਸ਼ਤੇਦਾਰ ਆ, ਮੇਰਾ ਭਰਾ ਹੈ, ਹੋਰ ਮੁੰਡੇ ਸਾਰੇ ਬਾਈ ਉਹ ਮੰਦਰ, ਹੋਰ ਦੇ ਮਿੱਤਰ ਆ ਜਿੰਨੇ ਵੀ, ਜਿਹੜੇ ਅੱਜ ਆ ਨਹੀਂ ਸਕੇ, ਉੱਥੇ ਕਾਲੇ ਕੇ ਪਿੰਡ ਗਏ ਆ, ਉੱਥੇ ਭੋਗ ਪੈ ਗਿਆ, ਅੱਧੇ ਬੰਦੇ ਉੱਥੇ ਨੇ। ਸੋ ਤੁਸੀਂ ਅਗਲੀ ਵਾਰ 20 ਦਿਨਾਂ ਨੂੰ ਜਦੋਂ ਤੁਹਾਨੂੰ ਫੇਰ ਸੱਦਾ ਦੇਵਾਂਗੇ, ਉੱਦੇ ਆਵਾਂਗੇ। ਤੁਸੀਂ ਕੰਮ ਕਰਨਾ ਹੈ, WhatsApp group, ਜਿਵੇਂ ਬਾਈ ਨੇ ਕਿਹਾ ਉਵੇਂ ਗਰੁੱਪ ਬਣਾਓ। ਇੱਕ ਗਰੁੱਪ ਤੇ ਕਾਲ ਤੇ ਇਕੱਠੇ ਹੋਣਾ, ਨੰਬਰ ਆਪਦਾ ਐਡ ਉਹ ਕਰਾਇਓ ਉਰੇ ਜੈਤੋ anti drug task force Jaito ਦੀ ਟੀਮ 'ਚ, ਜੋ ਨਸ਼ੇ ਵਿਰੁੱਧ ਲੜੂਗਾ ਬਗੈਰ ਕਿਸੇ ਲਾਲਚ ਤੋਂ, ਬਗੈਰ ਕਿਸੇ ਮਤਲਬ ਤੋਂ। ਕਿਤੇ ਕੱਲ ਨੂੰ ਐ ਨਾ ਕਹਿ ਦੇਣ ਤੁਸੀਂ ਕੀ ਲੈਣਾ ਓਏ, ਤੁਹਾਡੇ ਘਰ ਦੇ ਘਰੋਂ ਡਰ ਕੇ ਨਹੀਂ ਹੋਣਾ ਇਹ ਕੰਮ। ਸੋ ਜੱਜ ਬਚ ਕੇ ਕੰਮ ਕਰਾਂਗੇ ਆਪਾਂ, ਪੰਜ ਜੈਕਾਰੇ ਗਜਾਵਾਂਗੇ। ਜੈਕਾਰਾ ਦਾ ਜਵਾਬ ਜੈਕਾਰੇ ਨਾਲ ਉਹ ਦਿਓ ਜਿਹੜਾ ਇਸ ਲਹਿਰ ਖਿਲਾਫ ਲੜਨਾ ਚਾਹੁੰਦਾ ਹੈ। ਤੇ ਜਿਹੜੇ ਮੇਰੇ ਮੁਲਾਜ਼ਮ ਵੀਰ ਨੇ ਉਰੇ, ਮੈਂ ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਨਾ ਕਿ ਬਾਈ ਬਣ ਕੇ ਬੱਚੇ ਤੁਹਾਡੇ ਵੀ ਨੇ, ਸੋ ਸਾਡੀਆਂ ਦਾ ਕਰ ਲਓ। ਤੁਹਾਨੂੰ ਪਤਾ ਨਾ ਚਿੱਟਾ ਕਿੱਥੇ ਵਿਕਦਾ, ਉਹਨਾਂ ਦੀਆਂ ਵੀ ਰਿਪੋਰਟਾਂ ਬਣਾ ਕੇ ਵੱਡੇ ਅਫਸਰਾਂ ਨੂੰ ਭੇਜੋ। ਵੀਰ ਬਣ ਕੇ ਯਾਰ, ਤੁਸੀਂ ਵੀ ਸਾਡੇ ਪੰਜਾਬੀ ਭਰਾਓ, ਪੱਗਾਂ ਬੰਨੀਆਂ ਹੋਈਆਂ ਨੇ।
ਜੋ ਬੋਲੇ।
ਸੋਨੂੰ ਪਤਾ ਹੈਗਾ ਵੀ ਨਸ਼ਾ ਕਿੱਥੇ ਵਿਕਦਾ। ਦੇਖੋ, ਤੁਸੀਂ 70-70, 80 ਹਜ਼ਾਰ ਤਨਖਾਹ ਲੈਂਦੇ ਹੋ, ਤੁਸੀਂ ਉਹਨਾਂ ਦੀ ਵੀ ਰਿਪੋਰਟ ਬਣਾ ਕੇ ਭੇਜੋ ਵੀ ਇੱਥੇ ਨਸ਼ਾ ਵਿਕ ਰਿਹਾ, ਤਾਂ ਝੋਟੇ ਨੂੰ ਆਉਣਾ ਪੈਂਦਾ ਹੈਗਾ। ਸੋ ਮੈਂ ਤੁਹਾਡਾ ਧੰਨਵਾਦੀ ਹੋਊਂਗਾ। ਤੁਸੀਂ ਕਿਹੋ ਜਿਹਾ ਕੰਮ ਕਰੋਗੇ, ਤੁਹਾਡਾ ਆਉਣ ਵਾਲਾ ਟਾਈਮ ਦੱਸੂਗਾ। ਕਿਸੇ ਨਾਲ ਲੜਨਾ ਨਹੀਂ, ਪਾਰਟੀਬਾਜ਼ੀ ਨਹੀਂ। ਇੱਕ ਜੇ ਤੁਹਾਡਾ ਕਿਸੇ ਨਾਲ ਪਿੰਡ 'ਚ ਵੈਰ ਹੈ, ਮੰਨ ਲਓ ਮੇਰੀ ਇਹਦੇ ਨਾਲ ਗੋਲੀ ਚੱਲੀ ਹੈ, ਮੈਨੂੰ ਉਹ ਭੁਲਾਉਣਾ ਪਊ ਇਸ ਕੰਮ ਲਈ, ਇਸ ਕਾਰਜ ਲਈ। ਆਪਾਂ ਨੂੰ ਇੱਕ ਝੰਡੇ ਥੱਲੇ ਇਕੱਠਾ ਹੋਣਾ ਪਊ। ਲੋਕਾਂ ਦੀ ਏਕਤਾ ਹੀ ਆਪਾਂ ਨੂੰ ਜਿਤਾਊਗੀ। ਤੇ ਜਿਹੜੇ ਮੇਰੇ ਭਾਈ ਸਰਦਾਰ ਨੇ, ਸਿੱਖ ਨੇ, ਨਾਂ ਪਿੱਛੇ ਸਿੰਘ ਲਾਉਂਦੇ ਨੇ, ਉਹ ਬਾਈ ਸਿੱਖੀ ਚ ਆਓ। ਆਹ ਟੋਪੀਆਂ ਲੈ ਕੇ ਐ ਸਲਮਾਨ ਖਾਨ ਵਾਂਗੂ ਬਾਣ ਬੰਨ੍ਹ ਕੇ ਨਹੀਂ ਕੰਮ ਹੁੰਦੇ। ਨੱਤੀਆਂ ਜਿਹੜੇ ਸਿੱਖ ਨੇ, ਜਿਹੜੇ ਹਿੰਦੂ ਵੀਰ ਨੇ, ਉਹ ਆਪਦਾ ਜਿਵੇਂ ਮਰਜ਼ੀ ਰਹੋ। ਸਿੱਖਾਂ ਦਾ ਕੰਮ ਹੈ ਜੋ ਸਿੱਖਾਂ ਦੇ ਜਵਾਕ ਨੇ ਸਿਰ ਤੇ ਦਸਤਾਰਾਂ ਦਾੜ੍ਹੀਆਂ ਰੱਖੋ ਨਾ, ਜੇ ਰੱਖ ਸਕਦੇ ਹੋ, ਨਹੀਂ ਭਾਈ ਤੁਹਾਡੀ ਮਰਜ਼ੀ ਹੈ, ਹਨਾ? ਨਹੀਂ ਫਿਰ ਆਪਾਂ ਆਉਣ ਵਾਲੇ 10 ਸਾਲਾਂ ਨੂੰ ਖਤਮ ਹੈ। ਜੇ ਹੁਣ ਨਾ ਆਪਾਂ ਨਸ਼ੇ ਖਿਲਾਫ ਇਕੱਠੇ ਹੋਏ। ਅੱਛਾ, ਮੇਰਾ ਭਰਾ, ਸਰਕਾਰਾਂ ਦੇ ਪੁਲਿਸ ਨੂੰ ਵੀ ਦੋਸ਼ ਨਹੀਂ ਦੇਈਦਾ ਹੁੰਦਾ। ਮੰਨ ਲੈ ਇੱਥੇ ਗੰਦਗੀ ਪਈ ਆ ਬਾਰ ਚ, ਮੇਰੇ ਬਾਰ ਚ ਟੋਆ ਐਡਾ ਪੱਟਿਆ ਹੋਇਆ, ਮੈਂ ਦੇਖੀ ਜਾਣਾ, ਇਹ ਆ ਕੇ ਪ੍ਰਸ਼ਾਸਨ ਕਰੂ, ਇਹ ਆ ਕੇ ਨਗਰ ਨੇ ਕੌਂਸਲ ਕਰਨਗੇ, ਐਂ ਵੇਖੀ ਜਾਊਂ। ਇੱਕ ਦਿਨ ਮੇਰਾ ਜਵਾਕ ਸਕੂਲ ਜਾਂਦਾ, ਉਹ 'ਚ ਡਿੱਗ ਕੇ ਮਰ ਜੂਗਾ, ਮੇਰਾ ਆਪਦਾ। ਕਿਹਦਾ ਨੁਕਸਾਨ ਹੋਇਆ? ਮੈਂ ਖੁਦ ਹੱਟਦਾ ਉਹਨੂੰ, ਖੁਦ ਮਿੱਟੀ ਪਾ ਦਾਂ। ਸੋ ਖੁਦ ਵੀ ਕਰੋ, ਵੀਡੀਓ ਬਣਾ ਕੇ ਮੈਨੂੰ ਭੇਜੋ, ਮੈਂ ਪਾਇਆ ਕਰੂੰਗਾ, ਫਲਾਣੇ ਥਾਣੇ ਅੰਡਰ ਫਲਾਣੇ ਥਾਂ ਨਸ਼ਾ ਵਿਕਦਾ। ਠੀਕ ਹੈ ਨਾ? ਸੋ ਤੁਸੀਂ ਇਹ ਕਾਰਜ ਕਰਨਾ ਹੈ। ਜਿਹੜੇ ਮੇਰੇ ਵੀਰ ਮੁਲਾਜ਼ਮ ਨੇ, ਉਹ ਵੀ ਗੁਰੂ ਘਰ ਖੜੇ ਨੇ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਬਾਈ ਬਣ ਕੇ ਤੁਸੀਂ ਵੀ ਇਸ ਕੰਮ 'ਚ ਆਪਦੇ ਹਿਸਾਬ ਨਾਲ ਆਪਦਾ ਹਿੱਸਾ ਪਾਓ, ਨਸ਼ੇ ਵਾਲੇ ਨੂੰ ਫੜ ਲਓ, ਸਾਡਾ ਖਹਿੜਾ ਛੱਡੋ। ਅਸੀਂ ਤਾਂ ਤੁਹਾਡੇ ਜਵਾਕਾਂ ਵਰਗੇ ਆ, ਅਸੀਂ ਵੀ ਤੁਹਾਡੇ ਜਵਾਕ ਹੀ ਆ ਯਾਰ, ਤੁਹਾਡੇ ਘਰੇ ਵੀ ਬੱਚੇ ਨੇ। ਕੱਲ੍ਹ ਨੂੰ ਉਹੀ ਤੁਹਾਡਾ ਬੱਚਾ ਤੁਸੀਂ ਡਿਊਟੀ ਤੇ ਉਹ 100 ਰੁਪਏ ਲੈ ਕੇ ਕਿਸੇ ਚਿੱਟਿਆਂ ਤੋਂ ਟੀਕਾ ਲੈ ਕੇ 300 ਦੀ ਬਿੱਟ ਲੈ ਕੇ ਪਾਰ ਬੋਲੇ, ਫਿਰ ਕੀ ਕਰੋਗੇ? ਫਿਰ ਕੀ ਕਰੋਗੇ?
ਸਾਰਿਆਂ ਨੂੰ ਵਿਰੋਧ ਕਰਨਾ ਚਾਹੀਦਾ।
ਕੋਈ ਵੀ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ, ਕੋਈ ਵੀ ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਦਾ, ਕਿਸੇ ਵੀ ਵਰਗ ਦਾ, ਕੋਈ ਮੁਲਾਜ਼ਮ ਹੈ, ਟੈਕਸੀ ਯੂਨੀਅਨ ਵਾਲਾ, ਟਰੱਕ ਯੂਨੀਅਨ ਵਾਲਾ, ਟਰਾਲੇ ਯੂਨੀਅਨ ਵਾਲਾ, ਦੁਕਾਨਦਾਰ, ਭੱਠਿਆਂ ਵਾਲੇ, ਮਜ਼ਦੂਰ, ਸਾਰਿਆਂ ਨੂੰ ਇਕੱਠਾ ਹੋਣਾ ਪਊ। ਕਿਉਂ ਵੀ ਜਵਾਕ ਹਰੇਕ ਦਾ ਨਸ਼ਾ ਕਰਦਾ, ਨਸ਼ਾ ਕੁਛ ਨਹੀਂ ਦੇਖਦਾ। ਸੋ ਮੈਂ ਜ਼ਿਆਦਾ ਨਾ ਬੋਲਦਾ ਹੋਇਆ, ਖਿਮਾ ਦਾ ਜਾਚਕ ਆਂ, ਤੁਹਾਡਾ ਧੰਨਵਾਦੀ ਹਾਂ। ਅਗਲੀ ਵਾਰ ਤੁਸੀਂ ਵੱਧ ਚੜ੍ਹ ਕੇ, 20 ਦਿਨ ਦਿੱਤੇ ਤੁਹਾਨੂੰ, 20 ਦਿਨਾਂ ਦੀ ਆਊਟਪੁੱਟ ਦਿਓ, ਕਿਸੇ ਨਾਲ ਲੜਨਾ ਨਹੀਂ। ਤੁਹਾਡੇ ਕੋਈ ਮਾਰਨ ਆ ਜੇ, ਸਿਰ ਨਿਵਾ ਲਿਓ, ਕਿਸੇ ਦੇ ਘਰੇ ਨਹੀਂ ਵੜਨਾ। ਨਸ਼ਾ ਕੋਈ ਲੈਣ ਗਿਆ, ਭੇਜੋ, ਨੋਟ ਦੀ ਟ੍ਰੇ ਲਾ ਕੇ ਵੀਡੀਓ ਬਣਾ ਕੇ ਭੇਜ ਦਿਓ, ਆਪਾਂ ਵੀਡੀਓ ਨਾਲ ਹੀ ਕੰਮ ਕਰ ਦਾਂਗੇ। ਤੁਸੀਂ ਬੰਦ ਕਰਾ ਸਕਦੇ ਹੋ 10 ਬੰਦੇ, ਪੰਜ ਬੰਦੇ। ਜਿੱਦੇ ਮੈਂ ਤੁਰਿਆ ਸੀ ਨਾ, ਤੁਸੀਂ ਤਾਂ ਬਹੁਤ ਹੋ, ਜਿੱਦੇ ਮੈਂ ਪਹਿਲੇ ਦਿਨ ਤੁਰਿਆ ਸੀ, ਉਹ ਤੁਹਾਡਾ ਪੱਤਰਕਾਰ ਖੜਾ, ਮੈਂ ਦੋ ਬੰਦਿਆਂ ਨਾਲ। ਉਸ ਤੋਂ ਬਾਅਦ ਕਾਫਲਾ ਬਣਦਾ ਗਿਆ, ਹੁਣ ਸਾਰਾ ਪੰਜਾਬ ਹੈ। ਚਲੋ ਤੁਸੀਂ ਪ੍ਰਚਾਰ ਨਹੀਂ ਕਰਿਆ ਜਾਂ ਕੀ ਘੱਟ ਟਾਈਮ ਹੈ, ਮੈਨੂੰ ਤਾਂ ਮੇਰੇ ਭਰਾ ਨੇ ਸੱਦਾ ਦਿੱਤਾ, ਮੈਂ ਆ ਗਿਆ। ਜੇ ਕੋਈ ਹੋਰ ਸੱਦਾ ਦੇਊ ਸਾਨੂੰ ਪੰਜਾਬ 'ਚ, ਅਸੀਂ ਉੱਥੇ ਜਾਵਾਂਗੇ, ਲੇਕਿਨ ਅੱਗੇ ਵੀ ਇਕੱਠ ਹੋਣਾ ਚਾਹੀਦਾ। ਚਲੋ ਇੰਨੇ ਬੰਦੇ ਤਾਂ ਬਹੁਤ ਆ, ਇੰਨੇ ਨਾਲ ਤਾਂ ਮੈਂ ਜੰਗ ਲੜ ਸਕਦਾ ਸਾਰੇ ਜੈਤੋ ਦੇ ਬਲੈਕੀਆਂ ਨਾਲ, ਕੋਈ ਚੱਕਰ ਨਹੀਂ, ਨਾ ਹੀ ਮੈਨੂੰ ਕਿਸੇ ਦਾ ਡਰ ਆ, ਇੰਨੇ ਬਹੁਤ ਹੋ ਤੁਸੀਂ। ਗੱਲ
ਬੋਲੇ।
ਸਤਿ ਸ੍ਰੀ ਅਕਾਲ। ਬੂਟਾ ਵੀ ਤੁਹਾਡਾ ਪੱਤਰਕਾਰ ਹੀ ਲਾਇਆ ਸੀ, ਪਹਿਲੇ ਦਿਨ ਮੈਨੂੰ ਕਹਿ ਕੇ ਰਹੇ, ਸਾਡੇ ਆਏਗਾ? ਮੈਂ ਹਾਂ ਤੁਹਾਡੇ ਆਉਂਗਾ। ਉਹ ਖੜਾ ਹੈਗਾ, ਉਹ ਮੇਰੇ ਨਾਲ ਬਾਚਨ ਕਰਕੇ ਆਇਆ ਸੀ, ਮੈਂ ਆ ਗਿਆ, ਉਹਦੇ ਨਾਲ ਬਾਚਨ ਪਕਾਤਾ। ਹਾਂ, ਸੋ ਫਤਿਹ ਬੁਲਾਓ, ਪੰਜ ਜੈਕਾਰੇ ਸਿੰਘ ਗਜਾਊਗਾ, ਸਿੰਘ ਦਾ ਜਵਾਬ ਦਿਓ। ਲਾ ਬਈ ਜੈਕਾਰੇ।
ਗੱਜ ਕੇ ਜਾਵੇ, ਨਿਹਾਲ ਹੋ ਜਾਵੇ, ਖਾਲਸੇ ਦੀ ਮਾਤਾ, ਮਾਤਾ ਸਾਹਿਬ ਕੌਰ ਜੀ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਆਜੋ ਬਾਈ, ਤੁਸੀਂ ਵੀ ਆਜੋ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਪਾਵਨ ਪਵਿੱਤਰ ਚਰਨਾਂ ਨੂੰ ਭਾਵੇ।
ਆ ਬਾਈ ਨੂੰ ਦਿਖਾ ਦੇ, ਆ ਲੈ ਬਾਈ, ਆ ਹੈ। ਤੁਹਾਨੂੰ ਵੀ ਮਿਲਣਗੀਆਂ ਇਹੋ ਜਿਹੇ ਜਾਇਜ਼ ਕੰਮ ਕਰੋਗੇ, ਚੰਗੇ ਕੰਮ ਕਰੋਗੇ। ਤੁਹਾਨੂੰ ਤਨਖਾਹਾਂ ਬਹੁਤ ਦਿੰਦੀ ਆ ਸਰਕਾਰ, ਵੱਧ ਤੁਸੀਂ ਕਰ ਲਓ।
2 ਮਿੰਟ।